ਜੀ, ਅੱਜ ਆਪਾਂ Sakhi Bhai Makhan Shah Lubana ਦੀ ਕਿ ਉਸਨੇ ਵੀ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਲੱਭਿਆ ਸੀ। ਭਾਈ ਮੱਖਣ ਸ਼ਾਹ ਲੁਬਾਣਾ ਇੱਕ ਅਮੀਰ ਵਪਾਰੀ ਸੀ, ਜੋ ਆਪਣੀ ਕਮਾਈ ਦਾ ਦਸਵੰਧ, ਆਮਦਨ ਦਾ 10ਵਾਂ ਹਿੱਸਾ ਗੁਰੂ ਘਰ ਨੂੰ ਭੇਟ ਕਰਦੇ ਸਨ। ਉਹਨਾਂ ਦਾ ਵਪਾਰ ਸਮੁੰਦਰੀ ਜਹਾਜ਼ਾਂ ਰਾਹੀਂ ਵੀ ਹੁੰਦਾ ਸੀ। ਇੱਕ ਵਾਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਵਪਾਰਿਕ ਜਹਾਜ਼ ਸਮੁੰਦਰੀ ਤੂਫਾਨ ਵਿੱਚ ਫਸ ਗਿਆ। ਜਹਾਜ਼ ਡੁੱਬਣ ਦੀ ਕਗਾਰ ਤੇ ਸੀ। ਜਦੋਂ ਸਾਰੇ ਰਾਹ ਬੰਦ ਹੋ ਗਏ ਤਾਂ ਭਾਈ ਸਾਹਿਬ ਨੇ ਪਰਮਾਤਮਾ ਤੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ। ਉਹਨਾਂ ਨੇ ਸੁੱਖਣਾ ਸੁੱਖੀ ਕਿ ਜੇ ਉਹਨਾਂ ਦਾ ਜਹਾਜ਼ ਸਹੀ ਸਲਾਮਤ ਕੰਢੇ ਲੱਗ ਗਿਆ ਤਾਂ ਉਹ ਗੁਰੂ ਘਰ ਵਿੱਚ 500 ਸੋਨੇ ਦੀਆਂ ਮੋਹਰਾਂ ਭੇਟ ਕਰਨਗੇ। ਉਹਨਾਂ ਦੀ ਅਰਦਾਸ ਪ੍ਰਵਾਨ ਹੋਈ ਤੇ ਜਹਾਜ਼ ਤੂਫਾਨ ਦੇ ਵਿੱਚੋਂ ਸੁਰੱਖਿਅਤ ਬਾਹਰ ਨਿਕਲ ਗਿਆ। ਫਿਰ ਜਹਾਜ਼ ਸੁਰੱਖਿਅਤ ਹੋਣ ਤੋਂ ਬਾਅਦ ਭਾਈ ਮੱਖਣ ਸ਼ਾਹ ਆਪਣੀ ਸੁੱਖਣਾ ਪੂਰੀ ਕਰਨ ਲਈ ਗੁਰੂ ਸਾਹਿਬ ਦੇ ਦਰਸ਼ਨ ਨੂੰ ਚੱਲ ਪਏ। ਉਸ ਸਮੇਂ ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਚੁੱਕੇ ਸਨ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਦੋਂ ਸੰਗਤ ਨੇ ਉਹਨਾਂ ਨੂੰ ਪੁੱਛਿਆ ਕਿ ਅਗਲਾ ਗੁਰੂ ਕੌਣ ਹੋਵੇਗਾ, ਤਾਂ ਉਹਨਾਂ ਨੇ ਸਿਰਫ ਇੰਨਾ ਹੀ ਕਿਹਾ ਸੀ ਕਿ ਬਾਬਾ ਬਕਾਲੇ। ਗੁਰੂ ਸਾਹਿਬ ਦੇ ਇਸ ਕਥਨ ਦਾ ਫਾਇਦਾ ਚੁੱਕਦੇ ਹੋਏ ਲਗਭਗ 22 ਪਾਖੰਡੀ ਸਵਾਰਥੀ ਲੋਕ ਬਕਾਲਾ ਪਿੰਡ ਵਿੱਚ ਆ ਬੈਠੇ ਅਤੇ ਆਪਣੇ ਆਪ ਨੂੰ ਗੁਰੂ ਅਖਵਾਉਣ ਲੱਗ ਪਏ ਸਨ। ਉਹਨਾਂ ਨੇ ਵੱਖੋ ਵੱਖਰੀਆਂ ਮੰਜੀਆਂ ਅਤੇ ਗੱਦੀਆਂ ਲਗਾ ਲਈਆਂ ਸਨ। ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਬਕਾਲੇ ਪਹੁੰਚੇ ਅਤੇ ਇੰਨੇ ਸਾਰੇ ਗੁਰੂ ਬੈਠੇ ਦੇਖੇ ਤਾਂ ਉਹ ਬਹੁਤ ਹੈਰਾਨ ਹੋਏ। ਉਹ ਫੈਸਲਾ ਨਹੀਂ ਕਰ ਪਾ ਰਹੇ ਸਨ ਕਿ ਅਸਲੀ ਗੁਰੂ ਕੌਣ ਹੈ। ਤਦ ਉਹਨਾਂ ਨੂੰ ਇੱਕ ਵਿਚਾਰ ਆਇਆ ਕਿ ਅਸਲੀ ਗੁਰੂ ਨੂੰ ਜ਼ਰੂਰ ਉਹਨਾਂ ਦੀ ਸੁੱਖਣਾ ਬਾਰੇ ਪਤਾ ਹੋਵੇਗਾ। ਉਹਨਾਂ ਨੇ ਪਰਖ ਕਰਨ ਲਈ ਇੱਕ ਯੋਜਨਾ ਬਣਾਈ। ਉਹ ਹਰ ਇੱਕ ਪਖੰਡੀ ਗੁਰੂ ਕੋਲ ਗਏ ਅਤੇ ਸਿਰਫ ਦੋ-ਦੋ ਸੋਨੇ ਦੀਆਂ ਮੋਹਰਾਂ ਭੇਟ ਕੀਤੀਆਂ। ਸਾਰੇ ਪਖੰਡੀਆਂ ਨੇ ਖੁਸ਼ੀ-ਖੁਸ਼ੀ ਉਹ ਦੋ ਮੋਹਰਾਂ ਰੱਖ ਲਈਆਂ, ਕਿਸੇ ਨੇ ਇਤਰਾਜ਼ ਨਹੀਂ ਕੀਤਾ।
ਅਖੀਰ ਵਿੱਚ ਭਾਈ ਮੱਖਣ ਸ਼ਾਹ ਲੁਬਾਣਾ ਇੱਕ ਇਕਾਂਤ ਵਾਲੀ ਕੋਠੜੀ ਵਿੱਚ ਪਹੁੰਚੇ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਗਤੀ ਵਿੱਚ ਲੀਨ ਬੈਠੇ ਸਨ। ਗੁਰੂ ਸਾਹਿਬ ਬਿਲਕੁਲ ਜਾਂਦੇ ਸਨ, ਕਿਸੇ ਤਰ੍ਹਾਂ ਦਾ ਕੋਈ ਪ੍ਰਚਾਰ ਨਹੀਂ ਕਰ ਰਹੇ ਸਨ। ਭਾਈ ਸਾਹਿਬ ਨੇ ਉਹਨਾਂ ਦੇ ਅੱਗੇ ਵੀ ਦੋ ਮੋਹਰਾਂ ਰੱਖੀਆਂ ਤੇ ਮੱਥਾ ਟੇਕਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੱਖਾਂ ਖੋਲ੍ਹੀਆਂ ਅਤੇ ਮੁਸਕਰਾਉਂਦੇ ਹੋਏ ਕਿਹਾ, "ਭਾਈ ਮੱਖਣ ਸ਼ਾਹ, ਤੂੰ 500 ਮੋਹਰਾਂ ਦੀ ਸੁੱਖਣਾ ਸੁੱਖੀ ਸੀ, ਤੂੰ ਸਿਰਫ ਦੋ ਮੋਹਰਾਂ ਹੀ ਭੇਟ ਕੀਤੀਆਂ ਹਨ।" ਇਹ ਸੁਣਦਿਆਂ ਹੀ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਮਨ ਵਿੱਚੋਂ ਸਾਰੇ ਸ਼ੰਕ ਦੂਰ ਹੋ ਗਏ। ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਉਹਨਾਂ ਨੂੰ ਅਸਲੀ ਗੁਰੂ ਲੱਭ ਗਿਆ ਹੈ, ਜਿਨ੍ਹਾਂ ਨੇ ਬਿਨ ਦੱਸਿਆਂ ਹੀ ਉਹਨਾਂ ਦੀ ਗੱਲ ਜਾਣ ਲਈ ਹੈ। ਉਹਨਾਂ ਨੇ ਤੁਰੰਤ ਹੀ ਬਾਕੀ ਮੋਹਰਾਂ ਭੇਟ ਕੀਤੀਆਂ ਅਤੇ ਖੁਸ਼ੀ ਵਿੱਚ ਬਾਹਰ ਭੱਜੇ। ਉਹ ਇੱਕ ਉੱਚੀ ਥਾਂ ਕੋਠੇ ਉੱਤੇ ਚੜ੍ਹ ਗਏ। ਉਹਨਾਂ ਨੇ ਆਪਣਾ ਪੱਲਾ ਚਾਦਰਾ ਹਿਲਾਇਆ ਤੇ ਉੱਚੀ ਆਵਾਜ਼ ਵਿੱਚ ਐਲਾਨ ਕੀਤਾ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਮੈਂ ਗੁਰੂ ਲੱਭ ਲਿਆ ਹੈ, ਮੈਂ ਗੁਰੂ ਲੱਭ ਲਿਆ ਹੈ।" ਇਸ ਤਰ੍ਹਾਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਨਾ ਸਿਰਫ ਅਸਲੀ ਗੁਰੂ ਦੀ ਪਹਿਚਾਣ ਕੀਤੀ, ਸਗੋਂ ਸੰਗਤ ਨੂੰ ਪਾਖੰਡੀਆਂ ਤੇ ਚੁਗਲਾਂ ਤੋਂ ਬਚਾਇਆ। ਇਹ ਸਾਖੀ ਸੱਚੇ ਗੁਰੂ ਦੀ ਪਛਾਣ ਅਤੇ ਨਿਸ਼ਕਾਮ ਸੇਵਾ ਦੇ ਮਹੱਤਵ ਨੂੰ ਦਰਸਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।